ਸਾਡੇ ਨਾਲ ਧੱਕਾ ਆ, ਸਾਡੇ ਨਾਲ ਤਾਂ 15 ਲੱਖ ਦੀ ਠੱਗੀ ਵੱਜੀ ਆ ਸ਼ਰੇਆਮ ਇੱਕ।
ਮੈਂ ਕੁੜੀ ਨੂੰ ਪਿਆਰ ਕਰਦਾ ਜੀ। ਮੈਂ ਇਹਨਾਂ ਨੂੰ ਬਾਪੂ ਨੂੰ ਪਹਿਲਾਂ ਹੀ ਕਹਿਤਾ ਸੀਗਾ ਜੀ, ਮੈਂ ਨਹੀਂ ਵਿਆਹ ਕਰਾਉਣਾਗਾ, ਬਾਪੂ ਧੱਕੇ ਨਾਲ ਵਿਆਹ ਕਰਾਉਂਦਾ ਜੀ ਮੇਰਾ।
ਅੱਛਾ, ਤੁਸੀਂ ਸਾਰਾ ਕੁਝ ਜਾਣਦੇ ਸੀ?
ਜਾਣਦੇ ਕੀ ਸੀਗੇ ਜੀ, ਸਾਰੇ ਸਿਆਪੇ ਹੀ ਇਹਨਾਂ ਭੈਣ ਚੋਦ ਕੰਜਰਾਂ ਦੇ ਪਾਏ ਆ ਇਹਨਾਂ ਦੇ ਜੀ। ਇਹਨਾਂ ਨੇ ਮੁੰਡਾ ਵਿਗਾੜਿਆ ਸਾਡਾ ਸਾਰਾ ਜੀ।
ਜੀ, ਸਾਰੀ ਰਾਤ ਮੁੰਡਾ ਨੱਚਦਾ ਰਿਹਾ ਡੀਜੇ ਤੇ। ਵਿਆਹ ਵਾਲਾ ਦਿਨ ਸੀਗਾ, ਪੂਰਾ ਨੱਚਿਆ, ਪੂਰਾ ਗਿੱਧਾ ਪਾਇਆ, ਬੁੜੀਆਂ ਨੇ ਵੀ, ਮਾਪਿਓ ਨੇ ਵੀ ਗਿੱਧਾ ਪਾਇਆ ਤੇ ਮੁੰਡਾ 3 ਵਜੇ ਰਾਤ, ਸਵੇਰ 3 ਵਜੇ ਫਰਾਰ ਹੋ ਗਿਆ। ਗੱਲਬਾਤ ਕੀ ਹੈ? ਕੁੜੀ ਵਾਲੇ ਵੀ ਖੜੇ ਆ ਤੇ ਵਿਚੋਲਾ ਵੀ ਖੜਾਗਾ, ਮੁੰਡੇ ਦਾ ਪਿਓ ਵੀ ਖੜਾ ਤੇ ਮੁੰਡਾ ਵੀ ਖੜਾਗਾ। ਸਾਰੀ ਗੱਲਬਾਤ ਆ ਪੁੱਛਦੇ ਆ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲਬਾਤ ਆ ਸਾਰੀ?
ਗੱਲਬਾਤ ਇਹ ਹੈ ਜੀ, ਸਾਡੇ ਨਾਲ ਧੱਕਾ ਆ, ਸਾਡੇ ਨਾਲ ਤਾਂ 15 ਲੱਖ ਦੀ ਠੱਗੀ ਵੱਜੀ ਆ ਸ਼ਰੇਆਮ। ਇੱਕ ਰਾਤ 'ਚ 15 ਲੱਖ ਦੀ ਠੱਗੀ ਵੱਜੀ ਆ, ਕਿਹਨੂੰ ਮੂੰਹ ਦਿਖਾਈਏ? ਸਾਡਾ ਤਾਂ ਸਾਰੇ ਰੀਤੀ ਰਿਵਾਜ, ਸਾਡੇ ਰਿਸ਼ਤੇਦਾਰ ਸਾਰੇ ਕੋਲੇ ਬੈਠੇ ਆ, ਆਂਢ ਗੁਆਂਢ ਸਾਡਾ ਤਾਂ ਮੂੰਹ ਦਿਖਾਉਣ ਨੂੰ ਕਿਸੇ ਵੱਲ ਸ਼ਕਲ ਵੀ ਨਹੀਂ ਦਿਖਾ ਸਕਦੇ। ਸਾਡੇ ਨੂੰ ਨੀਵੀਂ ਕਰਾਤੀ ਜਮਾਂ ਨੱਕ ਵਢਾ।
ਤੁਸੀਂ ਵਿਚੋਲੇ ਹੋ?
ਆ ਵਿਚੋਲੇ ਦੇ ਤਾਂ ਪੈਣੀਆਂ ਚਾਹੀਦੀਆਂ ਸਾਰਿਆਂ ਨਾਲੋਂ ਵੱਧ। ਇਹਨੇ ਕੀ ਸੋਚ ਕੇ ਕਰਾਇਆ ਸੀ?
ਵਿਚੋਲੇ ਜ਼ਰੂਰ ਆ ਜੀ, ਵਿਚੋਲੇ ਬਣੇ ਆ।
ਅੰਗੂਠੀ ਪਵਾ ਲਈ ਬਾਈ।
ਜਦੋਂ ਵਿਚੋਲੇ ਬਣੇ ਸੀ, ਇਹਨਾਂ ਨੂੰ ਵੀ ਉਹਨਾਂ ਦਾ ਦੇਖਾ ਦਿਖਾਈ ਕਰਾਈ ਸੀ, ਉਹਨਾਂ ਨੇ ਵੀ ਇਹਨਾਂ ਨੂੰ ਦੇਖਾ ਦਿਖਾਈ ਕੀਤੀ, ਸਾਰੇ ਇਹਨਾਂ ਦਾ ਵਿਚਾਰ ਭਾਵਨਾ ਸਾਰਾ ਕੁਝ ਕੀਤਾ, ਜਾਇਦਾਦ ਵਿਖਾਈ।
ਠੀਕ ਹੈ ਜੀ।
ਪਰ ਹੁਣ ਤਾਂ ਉਹਨਾਂ ਦੇ ਵਿਚਾਰ ਆ, ਉਹਦੇ ਮਾਪਿਆਂ ਦੇ ਵਿਚਾਰ ਆ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਕੀ ਬਣੂਗਾ ਉਹਦਾ ਮੁੰਡੇ ਦਾ।
ਬਈ ਤੂੰ ਭੱਜ ਕੇ ਗਿਆ ਸੀ?
ਮੈਂ ਕੁੜੀ ਨੂੰ ਪਿਆਰ ਕਰਦਾ ਜੀ। ਮੈਂ ਇਹਨਾਂ ਨੂੰ ਬਾਪੂ ਨੂੰ ਪਹਿਲਾਂ ਹੀ ਕਹਿਤਾ ਸੀਗਾ ਜੀ, ਮੈਂ ਨਹੀਂ ਵਿਆਹ ਕਰਾਉਣਾਗਾ, ਬਾਪੂ ਧੱਕੇ ਨਾਲ ਵਿਆਹ ਕਰਾਉਂਦਾ ਜੀ ਮੇਰਾ।
ਅੱਛਾ।
ਹਾਂਜੀ, ਜੋ ਮੈਂ ਕਹਿਤਾ ਨਹੀਂ ਵਿਆਹ ਕਰਾਉਣਾ, ਤਾਂ ਹੀ ਮੈਂ ਭੱਜਿਆ ਜੀ।
ਅੱਛਾ, ਤੁਹਾਨੂੰ ਦੱਸਿਆ ਸੀ ਮੁੰਡੇ ਨੇ ਵੀ ਪਹਿਲਾਂ ਮੈਂ ਵਿਆਹ ਨਹੀਂ ਕਰਾਉਣਾ?
ਦੱਸਿਆ ਸੀਗਾ ਜੀ ਸਾਨੂੰ, ਉਹ ਪਰਿਵਾਰ ਨਹੀਂ ਚੰਗਾ ਲੱਗਿਆ।
ਅੱਛਾ।
ਅਸੀਂ ਇਹਨਾਂ ਨੂੰ ਕਿਹਾ ਵੀ, ਆਪਾਂ ਕਿਹਾ ਵੀ ਘਰ ਦੇ ਰਿਲੇਸ਼ਨ ਵਧੀਆ, ਬੱਚੇ ਪਰਿਵਾਰ ਵਧੀਆ, ਫੈਮਿਲੀ ਵਧੀਆ, ਬਾਈ ਜੀ ਨੇ ਰਿਸ਼ਤਾ ਕਰਵਾਇਆ ਸੀਗਾ ਜੀ।
ਅੱਛਾ ਜੀ।
ਤੇ ਉਹਦੇ ਕਰਕੇ ਤੇ ਅਸੀਂ ਇਹਦਾ ਕਰਦੇ ਸੀਗੇ। ਜੇ ਹੁਣ ਸਾਨੂੰ ਪਹਿਲਾਂ ਦੱਸ ਦਿੰਦਾ ਵੀ ਮੈਂ ਜਮਾ ਹੀ ਨਹੀਂ ਕਰਾਉਣਾ, ਤੇ ਫਿਰ ਅਸੀਂ ਉਹ ਜਿਹਾ
ਅੱਛਾ ਜੀ। ਹੁਣ ਮੁੰਡੇ ਤੁਹਾਡੇ ਨੇ ਵਿਆਹ ਕਰਾ ਲਿਆ?
ਵਿਆਹ ਕਰਾ ਲਿਆ ਜੀ, ਸਾਡੀ ਤਾਂ ਮਿੱਟੀ ਪਲੀਤ ਕਰਤੀ ਕੰਜਰ ਦੇ ਨੇ ਸਾਰੀ।
ਮਿੱਟੀ ਪਲੀਤ ਬਾਈ ਤੁਹਾਡੀ ਨਹੀਂ ਹੋਈ, ਮਿੱਟੀ ਪਲੀਤ ਸਾਡੀ ਹੋਈ ਆ। ਸਾਡਾ 15 ਲੱਖ ਰੁਪਇਆ ਖਰਾਬ ਹੋਇਆ, ਸਾਡਾ 15 ਲੱਖ ਰੁਪਇਆ ਦੇ ਦਿਓ ਬਸ, ਗੱਲ ਖਤਮ।
ਜੀ, ਮੈਂ ਕਿੱਥੋਂ ਦੇਵਾਂ ਬਾਈ?
ਨਹੀਂ ਤਾਂ ਅਸੀਂ ਥਾਣੇ ਆ। ਗਰੀਬ ਬੰਦਾ ਕੀ ਬਾਈ, ਤੂੰ ਪਹਿਲਾਂ ਪੁੱਛਣਾ ਸੀਗਾ।
ਨਹੀਂ, ਜਿਸ ਟਾਈਮ ਤੁਸੀਂ ਮੈਨੂੰ ਲੈ ਕੇ ਆਏ ਸੀ, ਮੈਨੂੰ ਕਹਿੰਦੇ ਸੀ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਦੇ, ਉਸ ਟਾਈਮ ਤਾਂ ਤੁਸੀਂ ਕਹਿੰਦੇ ਸੀ ਵੀ ਅਸੀਂ ਕੁਝ ਨਹੀਂ ਮੰਗਦੇ, 15 ਲੱਖ ਰੁਪਈਆ ਬਾਅਦ ਦੇ ਵਿੱਚ ਤੁਸੀਂ ਮੰਗ ਕਰ ਲਈ, ਤੁਹਾਨੂੰ ਮੰਗ ਵੀ ਦਵਾਤੀ।
ਹਾਂਜੀ, ਹਾਂਜੀ।
ਫਿਰ ਜਿਹੜੀਆਂ ਚੀਜ਼ਾਂ ਤੁਸੀਂ ਮੰਗੀਆਂ, ਸਿਉਣਾ ਤੱਪਾ, ਹੋਰ ਕੋਈ ਚੀਜ਼ਾਂ ਮੰਗੀਆਂ, ਗੱਡੀ ਮੰਗੀ ਆ, ਸਭ ਕੁਝ ਤੁਹਾਨੂੰ ਦਿੱਤਾ, ਤੇ ਫਿਰ ਵੀ ਸਾਡੇ ਨਾਲ ਉਹ ਗੱਲ ਕਰ ਵਿਚੋਲਾ ਵਿੱਚ ਵੀ ਮੈਂ ਦੱਸੋ ਕਿਹੜੇ ਪਾਸੇ ਘੜੀਸੋਗੇ ਸਾਨੂੰ?
ਵੇਖੋ, ਵਿਚੋਲਾ ਕਹਿੰਦਾ ਵੀ ਮੇਰਾ ਕੋਈ ਕਸੂਰ ਨਹੀਂਗਾ, ਕੁੜੀ ਵਾਲੇ ਕਹਿੰਦੇ ਵੀ ਵਿਚੋਲੇ ਦਾ ਕਸੂਰ ਹੈ ਸਾਰਾ। ਮੁੰਡੇ ਦੇ ਪਿਓ ਨੂੰ ਪੁੱਛਿਆਗਾ, ਮੁੰਡੇ ਦਾ ਪਿਓ ਜਿਹੜਾ ਹੈਗਾ ਉਹ ਇਸ ਟਾਈਮ ਥੋੜਾ ਜਿਹਾ ਇਮੋਸ਼ਨਲ ਹੋਇਆ ਪਿਆ ਹੈਗਾ। ਗਵਾਂਢੀ ਨੂੰ ਪੁੱਛਦੇ ਆ ਗੱਲਬਾਤ ਕੀ ਹੈ। ਬਾਈ ਜੀ, ਕਿਵੇਂ ਆ ਪਰਿਵਾਰ ਦਾ ਮਾਹੌਲ?
ਪਰਿਵਾਰ ਦਾ ਮਾਹੌਲ ਥੋੜਾ ਜਿਹਾ ਸਦਮੇ 'ਚ ਹੈ ਜੀ, ਕਿਉਂਕਿ ਇਸ ਸ਼ਗਨਾਂ ਦੇ ਮਾਹੌਲ ਦੇ ਵਿੱਚ ਇਹੋ ਜਿਹਾ ਕੰਮ ਹੋ ਜੇ ਤਾਂ ਥੋੜਾ ਜਿਹਾ ਔਖਾ ਹੋ ਜਾਂਦਾ ਹੈਗਾ। ਕਿਤੇ ਤਾਂ ਖੁਸ਼ੀ ਆਉਣੀ ਸੀ, ਕਿੱਥੇ ਗਮੀ ਦਾ ਮਾਹੌਲ 'ਚ ਪਰਿਵਾਰ ਫਿਰਦਾ।
ਅੱਛਾ, ਮੁੰਡੇ ਦਾ ਚਾਲ ਚੱਲਣ ਕਿਵੇਂ ਸੀ?
ਚਾਲ ਚੱਲਣ ਥੋੜਾ ਜਿਹਾ ਖਰਾਬ ਸੀ ਮੁੰਡੇ ਦਾ।
ਅੱਛਾ, ਕੁੜੀ ਤੁਸੀਂ ਜਾਂਚ ਕੀਤੀ ਸੀਗੀ?
ਅਸੀਂ ਜਾਂਚ ਕੀਤੀ ਆ। ਉਸ ਟਾਈਮ ਮੁੰਡੇ ਦਾ ਪਿਓ ਕਹਿੰਦਾ ਸਾਡਾ ਮੁੰਡਾ ਬਹੁਤ ਸਾਊ ਆ।
ਅੱਛਾ।
ਸਾਡੇ ਮੁੰਡੇ ਕੋਲੇ ਵਧੀਆ ਸਭ ਕੁਝ ਆ, ਸਾਡੇ ਕੋਲੇ ਪ੍ਰਾਪਰਟੀ ਆ, ਸਭ ਕੁਝ ਆ, ਕੋਠੀ ਪਾਈ ਵੀ ਆ।
ਅੱਛਾ।
ਬਈ ਜਿਹੜੀ ਇਹਨਾਂ ਨੇ ਮੰਗ ਕੀਤੀ, ਅਸੀਂ ਹਰ ਇੱਕ ਮੰਗ ਪੂਰੀ ਕੀਤੀ। ਇਹਨਾਂ ਨੇ ਪਹਿਲਾਂ ਵਿਆਹ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਕੁਝ ਨਹੀਂ ਮੰਗਦੇ, ਠੀਕ ਹੈ। ਜਦੋਂ ਸ਼ਗਨ ਪੈ ਗਿਆ, ਠੀਕ ਹੈ, ਹੌਲੀ ਹੌਲੀ ਮੁੰਡੇ ਦੀ ਡਿਮਾਂਡਾਂ ਆਉਣ ਲੱਗ ਗਿਆ ਕਿ ਕਾਰ ਚਾਹੀਦੀ ਆ। ਅਸੀਂ ਆਲਟੋ ਕਾਰ ਨਵੀਂ ਦਿੱਤੀ ਇਹਨੂੰ, ਜਮਾਂ ਨਵੀਂ।
ਅੱਛਾ।
ਹਾਂਜੀ, ਠੀਕ ਹੈ। ਇੱਕ ਬੁਲਟ ਦਿੱਤਾ ਤੇ ਉੱਤੋਂ 15 ਲੱਖ ਰੁਪਏ ਦਿੱਤਾ, ਗਹਿਣਾ ਸਭ ਕੁਝ ਦਿੱਤਾ, ਫਿਰ ਵੀ ਸਾਡੇ ਨਾਲ ਧੱਕਾ ਹੋਇਆ। ਸਾਨੂੰ ਤਾਂ ਇਨਸਾਫ ਚਾਹੀਦਾ, ਮੇਨ ਗੱਲ।
ਸਾਰਾ ਕੁਝ ਆਇਆ ਤੁਹਾਡੇ ਕੋਲ? ਮੋਟਰਸਾਈਕਲ ਪਹਿਲਾਂ ਦਿੱਤਾ ਸੀ, ਸ਼ਗਨ ਦਿੱਤਾ ਸੀ?
ਨਹੀਂ ਜੀ।
ਹਾਂ।
ਅਜੇ ਦਿੱਤਾ ਤਾਂ ਕੁਝ ਵੀ ਨਹੀਂਗਾ ਹਜੇ ਤੱਕ, ਜਾਣਾ ਸੀ ਕੱਲ ਨੂੰ, ਬਰਾਤ ਲੈ ਕੇ ਜਾਣੀ ਹੈ।
ਉਹ ਤਾਂ ਕਹਿੰਦਾ ਦਿੱਤਾ ਹੀ ਨਹੀਂ ਕੁਝ।
ਤੇ ਜਿਹੜਾ ਸਮਾਨ ਛੱਡ ਕੇ ਗਏ ਆ, ਮੈਂ ਖੜਾ।
ਅੱਛਾ।
ਇਹਨਾਂ ਨੇ ਆਲਟੋ ਗੱਡੀ ਪਹਿਲਾਂ ਸਗਨ ਤੇ ਲਈ ਸੀ।
ਅੱਛਾ।
ਬੁਲਟ ਮੋਟਰਸਾਈਕਲ ਇਹਨਾਂ ਨੇ ਉੱਦੇ ਮੰਗਿਆ ਸੀ ਜਿੱਦੇ ਅਸੀਂ ਕਹਿੰਦੇ ਬਰਾਤ ਲੈ ਕੇ ਆਵਾਂਗੇ, ਬੁਲਟ ਮੋਟਰਸਾਈਕਲ ਤੇ ਆਵਾਂਗੇ।
ਪਹਿਲਾਂ ਤੁਸੀਂ ਕਿਹਾ ਸੀ ਵੀ ਕੋਈ ਸਮਾਨ ਨਹੀਂ ਲੈਂਦੇ ਗੇ।
ਕਿਹਾ ਸੀਗਾ ਜੀ।
ਅੱਛਾ, ਤੇ ਹੁਣ ਫਿਰ?
ਉਹ ਇਹ ਫਿਰ ਵਿਚੋਲੇ ਇਹਨਾਂ ਦਾ ਆਪਸ ਵਿੱਚ ਹੋਇਆ ਵਿੱਚੋਂ ਗੱਲਬਾਤ ਜੀ।
ਤੁਸੀਂ ਵੀ ਪੈਸੇ ਪੂਸੇ ਲਏ ਆ?
ਜਮਾਂ ਨਹੀਂ ਜੀ, ਇਹਨਾਂ ਨੇ ਇੱਕ ਛਾਪ ਦੀ ਗੱਲ ਕੀਤੀ ਸੀ। ਹਜੇ ਦੇਣਗੇ ਤਾਂ ਤਾਂ ਜੇ ਸਿਰੇ ਨਿਬੜੂਗੀ, ਸਾਨੂੰ ਤਾਂ ਐਂ ਲੱਗਦਾ ਵੀ ਵਿਚਾਲੇ ਰੱਖਣਗੇ।
ਤੂੰ ਵਿਆਹ ਕਰਾ ਲਿਆ ਕਿ ਨਹੀਂ ਕਰਾਇਆ?
ਮੈਂ ਵਿਆਹ ਕਰਾ ਲਿਆ ਜੀ ਭਜਾ ਕੇ ਕੁੜੀ ਨੂੰ।
ਵੇਖੋ ਮੁੰਡੇ ਨੇ ਗੱਲ ਕੀ ਕਹੀ ਹੈ, ਕਹਿੰਦਾ ਮੈਂ ਭਜਾ ਕੇ ਵਿਆਹ ਕਰਾ ਲਿਆਗਾ। ਤੇਰੇ ਪਿਓ ਨੂੰ ਸ਼ਰਮ, ਤੇਰੇ ਪਿਓ ਨੂੰ ਤਾਂ ਸ਼ਰਮ ਆ ਹੀ ਰਹੀ ਹੈ, ਤੈਨੂੰ ਸ਼ਰਮ ਨਹੀਂ ਆਈ?
ਉਹ ਕੁੜੀ ਮਰਨ ਲੱਗੇ ਸੀ ਨਹਿਰ 'ਚ ਛਾਲ ਮਾਰ ਕੇ ਜੀ। ਹੁਣ ਇਹਨਾਂ ਦੇ ਕੁੜੀ ਦੇ ਚੱਕਰ 'ਚ ਉਹ ਕੁੜੀ ਥੋੜੀ ਮਰਨ ਦੇ ਦਿੰਦਾ ਮੈਂ, ਤਾਂ ਹੀ ਭਜਾ ਕੇ ਵਿਆਹ ਕਰਾ ਲਿਆ ਮੈਂ।
ਤੂੰ ਆਪਦੇ ਮਾਪਿਓ ਕੋਲੇ ਗੱਲਬਾਤ ਕੀਤੀ, ਸਾਰੀ ਗੱਲਬਾਤ ਕੀਤੀ ਤੂੰ, ਉਹਨਾਂ ਦੀ ਜਿਹੜੀ ਇਹ ਜ਼ਿੰਦਗੀ ਹੈ, ਉਹਨਾਂ ਦਾ ਜਿਹੜਾ ਹੈਗਾ ਗਾ ਸਾਰੇ ਇਹ ਬੇਇੱਜ਼ਤੀ ਹੋਈ ਹੈ, ਉਹਨਾਂ ਨੇ ਸਾਰਾ ਤੈਨੂੰ ਪਤਾ ਸੀ, ਸਾਰਾ ਵਿਆਹ ਦਾ ਪ੍ਰੋਗਰਾਮ ਕਰ ਲਿਆ ਸੀਗਾ, ਕਰ ਲਿਆ ਸੀ ਕਿ ਨਹੀਂ ਕੀਤਾ ਸੀ?
ਕੀਤਾ ਸੀਗਾ ਜੀ, ਸਾਰਾ ਕੁਝ ਓਕੇ ਹੋ ਗਿਆ ਜੀ।
ਸਾਰਾ। ਜਿਸ ਦਿਨ ਇਹਦਾ ਵਿਆਹ ਸੀਗਾ, ਇਹਨੇ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਰਾਤ ਨੂੰ ਸਵੇਰੇ 3 ਵਜੇ ਮੈਨੂੰ ਫੋਨ ਕੀਤਾ, ਕੋਈ 2:30 ਦਾ ਟਾਈਮ ਹੋਣਾਗਾ।
ਤੂੰ ਲਿਹਾਜੀ ਆ, ਲਿਹਾਜੀ ਆ?
ਹਾਂਜੀ, ਹਾਂਜੀ।
ਅੱਛਾ।
ਤੇ ਮੈਨੂੰ ਕਹਿੰਦਾ ਬਾਈ ਐਂ ਕਰਕੇ ਗੱਲ ਆ ਗਈ ਵੀ ਮੈਂ ਵਿਆਹ ਨਹੀਂ ਕਰਵਾ ਸਕਦਾ। ਗੱਲ ਪਹਿਲਾਂ ਵੀ ਹੋਈ ਸੀਗੀ, ਪਹਿਲਾਂ ਥੋੜਾ ਬਹੁਤ ਦੋ ਚਿੱਤਾ ਚਿੱਤ ਸੀਗਾ ਇਹਦਾ।
ਅੱਛਾ।
ਵੀ ਕਰਵਾ ਲੂੰਗਾ ਵੀ ਨਾ ਕਰਵਾਵਾਂ, ਵੀ ਉਹਨੂੰ ਕੀ ਕਰਾਂ ਮੈਂ,
ਤੂੰ ਘਰੇ ਗੱਲ ਕੀਤੀ, ਘਰੇ ਗੱਲ ਕੀਤੀ ਸੀ ਇਹਨਾਂ ਨਾਲ?
ਹਾਂਜੀ, ਹਾਂਜੀ, ਮੈਂ ਇਹਦੇ ਡੈਡੀ ਨੂੰ ਪਹਿਲਾਂ ਦੱਸਿਆ ਸੀਗਾ, ਮੈਂ ਕਿਹਾ ਐਂ ਕਰਕੇ ਮੁੰਡੇ ਤੇ ਹੈਗੀ ਆ ਕਿਤੇ ਗੱਲਬਾਤ ਤੇ ਆਪਾਂ ਉਹਦਾ ਕਰ ਦਈਏ। ਇਹ ਕਹਿੰਦਾ, ਬਾਪੂ ਇਹਦਾ ਕਹਿੰਦਾ ਵੀ ਉਹ ਕੁੜੀ ਦਾ ਪਰਿਵਾਰ ਨਹੀਂ ਸਹੀ ਹੈਗਾ ਗਾ। ਤੇ ਆਪਾਂ ਜਿੱਥੇ ਕਰ ਰਹੇ ਆ ਉਹ ਬਹੁਤ ਵਧੀਆ ਪਰਿਵਾਰ ਹੈਗਾ, ਤੇ ਨਾਲੇ ਆਪਾਂ ਨੂੰ ਕਹਿੰਦੇ ਕਿ ਵੀ ਸਮਾਨ 'ਚ ਕਾਫੀ ਕੁਝ ਦੇ ਰਹੇ ਹੈਗੇ।
ਅੱਛਾ।
ਮੇਨ ਗੱਲ ਤਾਂ ਲਾਲਚ ਸਮਾਨ ਦਾ ਆ ਗਿਆ ਜੀ ਇਹਦੇ ਬਾਪੂ ਨੂੰ।
ਅੱਛਾ।
ਤੇ ਇਹਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਐਂ ਕਰਕੇ ਗੱਲ ਆ, ਨਹੀਂ ਮੈਂ ਕਹਿੰਦਾ ਮੈਂ ਮਰਦਾ, ਮੈਂ ਬਰਾਤ ਤਾਂ ਕਹਿੰਦਾ ਮੈਂ ਲੈ ਕੇ ਜਾ ਨਹੀਂ ਸਕਦਾ ਤੇ ਮੈਂ ਮਰਦਾ।
ਤੁਸੀਂ ਲਾਲਚ ਕੀਤਾ ਸੀਗਾ?
ਕੋਈ ਲਾਲਚ ਨਹੀਂ ਬਾਈ ਜੀ, ਸਾਰੇ ਪਿੱਟਣੇ ਹੀ ਇਹਦੇ ਆ ਯਾਰਾਂ ਦੋਸਤਾਂ ਦੇ ਪਾਏ ਵੇ ਆ, ਇਹਨਾਂ ਨੇ ਵਿਗਾੜਿਆ ਸਾਡਾ ਮੁੰਡਾ ਜੀ।
ਤੁਸੀਂ ਸਾਰਾ ਕੁਝ ਜਾਣਦੇ ਸੀ?
ਜਾਣਦੇ ਕੀ ਸੀਗੇ ਜੀ, ਸਾਰੇ ਸਿਆਪੇ ਹੀ ਇਹਨਾਂ ਭੈਣ ਚੋਦ ਕੰਜਰਾਂ ਦੇ ਪਾਏ ਆ ਇਹਨਾਂ ਦੇ ਜੀ। ਇਹਨਾਂ ਨੇ ਮੁੰਡਾ ਵਿਗਾੜਿਆ ਸਾਡਾ ਸਾਰਾ ਜੀ।
ਯਾਰ ਕੋਈ ਨਹੀਂ ਯਾਰ ਬੇਲੀ ਐਵੇਂ ਦਾ
ਇਹਨਾਂ ਨੇ ਜਲੂਸ ਕੱਢ ਕੇ ਰੱਖਤਾ ਸਾਡੇ ਮੁੰਡੇ ਦਾ, ਨਸ਼ੇ ਪੱਤਿਆਂ ਦੇ ਲਾਤਾ ਇਹਨਾਂ ਨੇ।
ਬਾਈ ਮੇਰੀ ਗੱਲ ਸੁਣ ਬਾਈ, ਮੇਰੀ
ਤੁਸੀਂ ਮੇਰੀ ਗੱਲ ਸੁਣ, ਸਾਡੀ
ਮੇਰਾ ਮਸਾ
ਗੱਲ ਸੁਣ ਬਾਈ,
ਮਿੱਟੀ ਪਲੇਸ ਕਰ।
ਲਾਈ।
ਮੇਰੀ ਗੱਲ ਸੁਣ ਬਾਈ।
ਇੱਕ ਮਿੰਟ, ਵੇਖੋ ਪਿਓ ਪੂਰਾ ਭਾਵੁਕ ਹੈ, ਠੀਕ ਹੈ, ਗੁੱਸੇ ਦੇ ਵਿੱਚ ਵੀ ਹੈ, ਗੁੱਸਾ ਜਾਇਜ਼ ਵੀ ਹੈ ਪਿਓ ਦਾ, ਕਿਉਂਕਿ ਮੁੰਡੇ ਦੀ ਸਾਰੀ ਗਲਤੀ ਹੈ।
ਸਾਡੇ।
ਪਿਓ ਜਿਹੜਾ ਹੈਗਾ ਗਾ, ਉਹ ਆਂਢ ਗੁਆਂਢ ਜਾਂ ਰਿਸ਼ਤੇਦਾਰਾਂ ਦੇ ਵਿੱਚ ਮੂੰਹ ਦਿਖਾਉਣ ਜੋਗਾ ਨਹੀਂ ਰਿਹਾਗਾ। ਗੱਲ ਕੀ ਆ ਸਾਰੀ ਜਿਹੜੀ ਆ ਵੀ ਮੁੰਡੇ ਨੇ ਭੱਜ ਕੇ ਵਿਆਹ ਕਰਾ ਲਿਆਗਾ, ਰਿਸ਼ਤਾ ਕਰਾ ਲਿਆਗਾ, ਵਿਆਹ ਲਵ ਮੈਰਿਜ ਕਰਾ ਲਈ ਹੈ। ਜਿਹੜੇ ਕੁੜੀ ਵਾਲੇ ਪਰਿਵਾਰ ਆ ਉਹ ਸਾਰਾ ਖੜਾ, ਉਹ ਵੀ ਸਦਮੇ ਦੇ ਵਿੱਚ ਆ, ਕਿਉਂਕਿ ਕੁੜੀ ਦਾ ਜਿਹੜਾ ਵਿਆਹ ਹੈਗਾ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਸੀਗਾ ਵੀ ਕੁੜੀ ਦੀ ਇੰਨੀ ਤਰੀਕ ਨੂੰ ਅੰਗੇਜਮੈਂਟ ਹੋਈ ਹੈ, ਇੰਨੀ ਤਰੀਕ ਨੂੰ ਵਿਆਹ ਹੈਗਾ। ਸਾਰਾ ਪੈਲਸ ਬੁੱਕ ਕਰਵਾਇਆ ਸੀ, ਪੈਲਸ ਵਗੈਰਾ ਬੁੱਕ ਕਰਾਇਆ ਸੀ।
ਹਾਂਜੀ, ਪੈਲਸ ਵੀ ਬੁੱਕ ਕਰਾਇਆ ਹੋਇਆ ਸਾਡਾ ਬੁੱਕ,
ਅੱਛਾ,
ਕੱਪੜੇ ਲੀੜੇ ਸਭ ਕੁਝ ਲਿੱਤਾ ਹੋਇਆ ਸੀਗਾ, ਸਭ ਕੁਝ ਹੀ ਤਿਆਰੀਆਂ ਸੀ ਫੁੱਲ ਬਟੇ ਫੁੱਲ ਨਾਲ।
ਸਾਰਾ ਕੁਝ ਜੋ ਇਹਨਾਂ ਨੇ ਖਾਣਾ ਪੀਣਾ।
ਸਾਡੀ ਪਹਿਲੀ ਪਹਿਲੀ ਕੁੜੀ ਦਾ ਵਿਆਹ ਸੀਗਾ ਤੇ ਪਹਿਲੇ ਕੁੜੀ ਦੇ ਵਿਆਹ ਸੀ ਤੇ ਮੂੰਹ ਕਾਲਾ ਕਰਾਤਾ। ਮੇਰਾ ਤਾਂ ਜੀ ਕਰਦਾ ਇਹਨੂੰ ਮਾਰਦਾ, ਬਸ ਹੋਰ ਕੁਝ ਨਹੀਂ। ਜਾਂ ਸਾਡਾ 15 ਲੱਖ ਰੁਪਇਆ ਮੁੜਾ ਦਿਓ, ਨਹੀਂ ਤਾਂ ਅਸੀਂ ਤਾਂ ਥਾਣੇ ਜਾਵਾਂਗੇ, ਰਪਟ ਲਿਖਾਵਾਂਗੇ, ਇਹਦੇ ਤੇ ਬਣਦੀ ਕਾਰਵਾਈ ਕਰਾਵਾਂਗੇ।
ਦੇਖੋ ਕੁੜੀ ਵਾਲੇ ਕਹਿੰਦੇ ਜਿਹੜੀ ਬਣਦੀ ਹੈ ਕਾਰਵਾਈ ਉਹ ਸਾਰੀ ਕਰੋ, ਤੇ ਪਿਓ ਨੂੰ ਵਿਚਾਰੇ ਨੂੰ ਸਦਮਾ ਹੈਗਾ। ਜਦੋਂ ਤੈਨੂੰ ਪਤਾ ਸੀ ਕੁੜੀ ਮਰ ਰਹੀ ਹੈ, ਠੀਕ ਹੈ, ਤੇ ਤੂੰ ਕਹਿਣਾ ਗਾ ਵੀ ਕੁੜੀ ਮਰ ਰਹੀ ਹੈ, ਜਦੋਂ ਤੇਰੇ ਮਾਂ ਪਿਓ ਉਹ ਟੈਨਸ਼ਨ 'ਚ ਹੈ, ਉਹਨਾਂ ਦੇ ਤੈਨੂੰ ਜ਼ਿੰਦਗੀ ਦੇ ਪਰਵਾਹ ਨਹੀਂ ਆਈ?
ਨਹੀਂ, ਮਾਂ ਪਿਓ ਦਾ ਕਾਹਦੀ ਟੈਨਸ਼ਨ ਸੀਗਾ ਜੀ, ਵਿਆਹ ਸੀਗਾ ਜਦੋਂ ਮੈਂ ਇਕੱਲਾ ਕਹਿ ਰਿਹਾ ਹੈਗਾ ਜੀ।
ਪਾਲਿਆ ਪੁੱਛਿਆ ਤੈਨੂੰ ਯਾਰ, ਕਮਾਲ ਆ, ਤੂੰ ਉਸ ਚੀਜ਼ ਦੀ ਟੈਨਸ਼ਨ ਹੀ ਨਹੀਂ ਮੰਨਦਾ।
ਉਹ ਮੈਂ ਬਾਪੂ ਨੂੰ ਕਿਹਾ ਸੀਗਾ ਜੀ, ਮੈਂ ਕੁੜੀ ਨੂੰ ਪਿਆਰ ਕਰਦਾ, ਤੇ ਬਾਪੂ ਮੰਨਿਆ ਨਹੀਂ, ਕਹਿੰਦਾ ਨਹੀਂ ਤੇਰਾ ਰਿਸ਼ਤਾ ਮੈਂ ਆਪਦੀ ਜਿੱਥੇ ਮੇਰਾ ਇੱਛਾ ਉੱਥੇ ਕਰਾਊਂਗਾ, ਪਰ ਮੈਨੂੰ ਉਹਨਾਂ ਦਾ ਰਿਸ਼ਤਾ ਨਹੀਂ ਮਨਜ਼ੂਰ ਸੀਗਾ। ਜਿਹੜੀ ਮੈਂ ਕੁੜੀ ਨੂੰ ਪਿਆਰ ਕਰਦਾ ਸੀ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ।
ਤੂੰ ਸਮਝਾਇਆ ਨੀ, ਤੂੰ ਇਹਦਾ ਯਾਰ ਦੋਸਤ ਆ।
ਸਮਝਾਇਆ ਤਾਂ ਸਰ ਐਵੇਂ ਆ ਗੱਲ ਵੀ ਮੈਂ ਕਿਹਾ ਸੀ ਜੀ ਦੇਖ ਲੈ ਤੇਰਾ ਮਨ ਮਿਲਦਾ ਤਾਂ।
ਉਹਨਾਂ ਦਾ ਵੇਲਾ ਕਿੱਡਾ ਵੱਡਾ ਪਰਿਵਾਰ ਆ, ਸਾਰੇ ਨੱਕ ਪਿੰਡ ਦੇ ਵਿੱਚ ਨੱਕ ਵਢਾਇਆ।
ਮੈਂ ਸਮਝਦਾ ਸਾਰੀ ਉਹਨਾਂ ਦੇ ਵੀ, ਸਮਝਦਾ ਵੀ ਉਹਨਾਂ ਤੇ ਕੀ ਬੀਤ ਰਹੀ ਹੈਗੀ ਜੀ। ਮੈਂ ਇਹਨੂੰ ਸਮਝਾਇਆ ਸੀਗਾ।
ਅੱਛਾ, ਤੂੰ ਸਮਝਦਾਗਾ, ਤੂੰ ਕੀਤਾ ਕੁਛ ਨਹੀਂ, ਤੂੰ ਦੱਸ ਨਹੀਂ ਸਕਦਾ ਸੀ ਇਹਦੇ ਪਿਓ ਨੂੰ?
ਨਹੀਂ, ਮੈਂ ਦੇਖੋ ਮੈਂ ਕੀ ਦੱਸਦਾ, ਜੇ ਇਹ ਕਹਿੰਦਾ ਦੱਸਿਆ ਤਾਂ ਮੈਂ ਮਰੂੰਗਾ, ਜੇ ਮੇਰੀ ਬਰਾਤ ਲੈ ਕੇ ਗਏ ਤਾਂ ਕਹਿੰਦਾ ਮੈਂ ਤਾਂ ਵੀ ਮਰੂੰਗਾ।
ਅੱਛਾ, ਜੇ ਇਹ ਅੱਛਾ,
ਮੈਂ ਸਵੇਰੇ ਕਹਿੰਦਾ ਮੈਂ ਜੰਨ ਨਹੀਂ ਚੜਦਾ ਆਪਦੀ, ਕਹਿੰਦਾ ਮੈਂ ਮਰੂੰਗਾ, ਕਹਿੰਦਾ ਜਾਂ ਮੇਰਾ ਕੋਈ ਹੱਲ ਕਰਵਾ ਦੇ। ਫਿਰ ਮੈਂ ਉਹਨੂੰ ਕਿਹਾ ਚੱਲ ਭਾਈ ਤੂੰ ਆ ਜਾ, ਹੋਰ ਕੀ ਆ। ਜੇ ਮੈਂ ਇਹਨੂੰ ਐਂ ਛੱਡਦਾ ਸੀ ਤੇ ਇਹਨਾਂ ਦੇ ਘਰੇ ਬਰਾਤ ਨਹੀਂ ਚੜ੍ਹਨੀ ਸੀ, ਸੱਥਰ ਵਿਛਣਾ ਸੀਗਾ ਜੀ। ਹੁਣ ਮੈਂ ਕਿਹੜੇ ਪਾਸੇ ਜਾਂਦਾ, ਕਹਿੰਦਾ ਜੇ ਤੂੰ ਦੱਸੇਂਗਾ। ਹੁਣ ਅਖੀਰ ਕਿਸੇ ਯਾਰ ਦੋਸਤ ਨੂੰ ਤਾਂ ਖੜਨਾ ਪੈਂਦਾ ਹੀ ਹੈ ਜੀ। ਹੁਣ ਭਰਾਵਾਂ ਵਰਗਾ ਹੈਗਾ ਇਹ, ਹੁਣ ਇਹਨੂੰ ਵੀ ਨੀਚ ਦੇਖ ਕੋਈ ਮਰਦਾ ਦੇਖ ਸਕਦੇ ਸੀ।
ਦੇਖੋ ਜਿਹੜਾ ਲਿਹਾਜੀ ਸੀਗਾ ਉਹਨੂੰ ਸਾਰੀ ਗੱਲ ਪਤਾ ਸੀਗੀ। ਉਹ ਕਹਿੰਦਾ ਵੀ ਜੇ ਇਹਦਾ ਵਿਆਹ ਹੋ ਜਾਂਦਾ ਤਾਂ ਘਰੇ ਸੱਥਰ ਵਿਛਣੇ ਸੀਗੇ। ਤੇ ਜਿਹੜਾ ਪਿਓ ਹੈ ਉਹ ਵੀ ਵਿਚਾਰਾ ਟੈਨਸ਼ਨ ਦੇ ਵਿੱਚ ਹੈ। ਜਿਹੜੀ ਇਹਦੀ ਮਾਂ, ਤੁਹਾਨੂੰ ਪਤਾ ਹੀ ਹੋ ਕਿਵੇਂ ਹੈ ਇਹਨਾਂ ਦੀ ਮਾਂ ਦੀ।
ਮਾਂ ਦਾ ਤਾਂ ਅਕਸਰ ਪਤਾ ਕੀ ਚੱਕਰ ਹੈ, ਜਦੋਂ ਬੇਟਾ 20-22 ਸਾਲਾਂ ਦਾ ਹੁੰਦਾ ਹੈ, ਮਾਪਿਆਂ ਨੂੰ ਤਾਂ ਹੁੰਦਾ ਹੀ ਹੈ ਵੀ ਮੇਰਾ ਬੇਟਾ ਪੜ੍ਹ ਲਿਖ ਗਿਆ ਤੇ ਹੁਣ ਵਿਆਹ ਕਰਵਾਊਗਾ ਤੇ ਮੈਨੂੰ ਸੁੱਖ ਹੋਊਗਾ। ਪਰ ਜਦੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਸਦਮਾ ਲੈ ਕੇ ਬੇਹੋਸ਼ ਹੋਏ ਡਿੱਗੇ ਪਏ ਹੈ। ਉਹਨਾਂ ਨੂੰ ਆਸ ਹੀ ਨਹੀਂ ਰਹੀ ਕਿ ਸਾਡਾ ਪੁੱਤ ਸਾਡੀ ਸੇਵਾ ਕਰੂਗਾ।
ਵੇਖੋ, ਪਿਓ ਵੀ ਇਮੋਸ਼ਨਲ ਆ, ਵਿਚਾਰੇ ਤੋਂ ਕੁਝ ਬੋਲਿਆ ਨਹੀਂ ਜਾ ਰਿਹਾ ਹੈਗਾ। ਕੀ ਕਹਿੰਦਾ ਵੀ ਮੇਰਾ ਬੇਇੱਜ਼ਤੀ ਹੋ ਗਈ ਤੁਹਾਡੀ?
ਬੇਇੱਜ਼ਤੀ, ਇਦੋਂ ਵੱਡੀ ਬੇਇੱਜ਼ਤੀ ਕੀ ਹੋਊਗੀ ਬਾਈ ਜੀ? ਸਾਰੇ ਰਿਸ਼ਤੇਦਾਰ, ਸਾਰੇ ਮਹਿਮਾਨ, ਘਰਾਂ ਦੇ ਆਂਢ ਗੁਆਂਢ ਆਇਆ ਬੈਠਾ ਜੀ। ਐਡੂ ਵੱਡੀ ਬੇਇੱਜ਼ਤੀ ਕੀ ਹੋਊਗੀ? ਇਹਦਾ ਜਮਾਂ ਨੱਕ ਡਬੋਤਾ ਸਾਡਾ ਜੀ।
ਹੁਣ ਫਿਰ ਤੁਸੀਂ ਕੁੜੀ ਵਾਲੇ ਨਾਲ ਕਿਵੇਂ ਕਰੋਗੇ? ਉਹ ਤਾਂ ਕਹਿੰਦਾ ਮੈਂ ਵਿਆਹ ਕਰਾ ਲਿਆ।
ਕਿਵੇਂ ਉਹਨਾਂ ਦੀ
ਇਹਨਾਂ ਦਾ ਹੱਕ ਬਣਦਾ, ਜਦੋਂ ਅਸੀਂ ਵਿਚੋਲੇ ਬਣੇ ਸੀ ਉਸ ਟਾਈਮ ਤਾਂ ਇਹਨਾਂ ਨੇ ਸਾਰਾ ਕੁਝ ਦਿਖਾਇਆ, ਇਹਨਾਂ ਦਾ ਖਰਚਾ ਦੇਣ, ਜਿੰਨਾ ਵੀ ਟੋਟਲ ਖਰਚਾ ਹੋਇਆ ਸਾਰਾ ਕੁੜੀ ਵਾਲਿਆਂ ਨੂੰ ਦੇਣ, ਤੇ ਨਾਲੇ ਇਹਨਾਂ ਦਾ ਜਾ ਕੇ ਉੱਥੇ ਜਲੂਸ ਕੱਢਾਂਗੇ ਅਸੀਂ।
ਅੱਛਾ, ਤੁਸੀਂ ਇਹਨਾਂ ਦਾ ਜਲੂਸ ਵੀ ਕੱਢੋਗੇ, ਥਾਣੇ ਬਣਦੀ ਕਾਰਵਾਈ ਵੀ ਕਰਾਓਗੇ?
ਫੁੱਲ ਕਰਾਂਗੇ ਜੀ। ਜਦੋਂ ਵਿਚੋਲੇ ਬਣੇ ਸੀ ਉਦੋਂ ਤਾਂ ਇਹਨਾਂ ਨੇ ਆਪਦੇ ਜਿਹੜੇ 4 ਕਿੱਲੇ ਪੈਲੀ ਦੇ ਸੀ, ਪਤਾ ਨਹੀਂ ਗਹਿਣੇ ਆ ਕਿ ਪਏ ਆ ਇਹਨਾਂ ਕੋਲੇ, ਉਹ ਵੀ ਦਿਖਾ ਕੇ ਇਹਨਾਂ ਨੇ ਗੱਡੀਆਂ ਤੱਕ ਮੰਗਿਆ, ਮੋਟਰਸਾਈਕਲ ਮੰਗਿਆ।
ਅੱਛਾ,
ਇਸ ਤੋਂ ਬਾਅਦ ਜਲੂਸ ਹੀ ਕੱਢਾਂਗੇ ਇਹਨਾਂ ਦਾ ਅਸੀਂ।
ਜਿਹੜੀ ਚੀਜ਼ਾਂ ਮੰਗ ਕੀਤੀਆਂ ਸਭ ਕੁਝ ਦਿੱਤਾ ਜੀ, ਫਿਰ ਵੀ ਸਾਡੇ ਨਾਲ ਧੱਕਾ ਹੋਇਆ ਜੀ।
ਵੇਖੋ, ਜਿਹੜਾ ਕੁੜੀ ਦਾ ਭਰਾ ਹੈਗਾ ਉਹ ਵੀ ਇਮੋਸ਼ਨਲ ਹੈ, ਜਿਹੜੇ ਵਿਚਾਰੇ ਨੇ ਰਿਸ਼ਤਾ ਕਰਾਇਆ ਸੀ ਵਿਚੋਲਾ ਉਹ ਵੀ ਇਮੋਸ਼ਨਲ ਹੈ, ਕੁੜੀ ਦਾ ਜਿਹੜਾ ਮੁੰਡੇ ਦਾ ਪਿਓ ਆ ਉਹ ਵੀ ਇਮੋਸ਼ਨਲ ਹੈ। ਠੀਕ ਹੈ, ਘਰੇ ਜਿਹੜਾ ਇਹਨਾਂ ਦਾ ਪੂਰਾ ਗਮ ਦਾ ਮਾਹੌਲ ਹੈ। ਪਿਓ ਮੁੰਡੇ ਨੇ ਭੋਰਾ ਵੀ ਗੱਲ ਸੋਚੀ ਨਹੀਂ ਗੀ ਵੀ ਚੁੱਪਚਾਪ ਆਪਦਾ ਵਿਆਹ ਕਰਾ ਲਿਆ। ਕਿੰਨੇ ਦਿਨਾਂ ਬਾਅਦ ਆਇਆਗਾ ਮੁੰਡਾ?
3 ਦਿਨਾਂ ਬਾਅਦ ਆਇਆ ਜੀ।
ਤੁਹਾਨੂੰ ਤੇ ਆਏ ਨਹੀਂ ਸੀ, ਪਤਾ ਹੀ ਨਹੀਂ ਸੀ?
ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ, ਇਹ ਤਾਂ ਲੱਭਿਆ ਅਸੀਂ ਜਾ ਕੇ ਗਾਂ ਗਾਂ ਦੀ ਗਾਂ ਇਹਨਾਂ ਦੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ ਜੀ।
ਸਿਰੇ ਦੇ ਜਮਾਂ ਗੰਦ ਬੰਦੇ ਨਿਕਲੇ ਜੀ, ਸਾਡੇ ਸਾਰੇ ਰਿਸ਼ਤੇਦਾਰਾਂ ਦੀ ਵੀ ਬੇਇੱਜ਼ਤੀ ਕਰਾਤੀ, ਜਿਨ੍ਹਾਂ ਦੇ ਮੈਂ ਕੁੜੀ ਵਾਲੇ ਦੇ ਜਾਂਦਾ ਸੀ ਉਹਨਾਂ ਦੇ ਵੀ ਮੈਨੂੰ ਠੋਕਰਾਂ ਮਾਰਨ ਲੱਗ ਪਏ।
ਵੇਖੋ, ਵਿਚੋਲਾ ਕਹਿੰਦਾ ਸਿਰੇ ਦੇ ਗੰਦ ਬੰਦੇ ਨਿਕਲੇ ਆ, ਕਿਉਂ ਮੁੰਡੇ ਦੇ ਸਹਾਰੇ ਸੀ ਸਾਰੀ ਗੱਲ। ਮਾਂ ਪਿਓ ਦਾ ਕੋਈ ਦੋਸ਼ ਨਹੀਂ, ਔਲਾਦ ਦਾ ਕਈ ਵਾਰੀ ਕੁਝ ਹੋ ਜਾਂਦਾ, ਔਲਾਦ ਦਾ ਆਪਾਂ ਕੁਝ ਕਹਿ ਨਹੀਂ ਸਕਦੇ ਹੁੰਦੇ ਕਿ ਔਲਾਦ ਕਿੱਦਾਂ ਦੀ ਨਿਕਲਣੀ ਹੈ, ਕਿੱਦਾਂ ਦੀ ਨਹੀਂ ਨਿਕਲਣੀ ਗੀ। ਸਾਡੇ ਇੱਕ ਤਰ੍ਹਾਂ ਦੇ ਮੈਸੇਜ ਹੀ ਹੁੰਦੇ ਆ ਲੋਕਾਂ ਨੂੰ ਦੇਣ ਵਾਸਤੇ। ਅਸੀਂ ਤੁਹਾਡਾ ਮੈਸੇਜ ਵੀ ਲੋਕਾਂ ਲਈ ਪਹੁੰਚਾ ਰਹੇ ਹਾਂ। ਸਾਡੀ ਜੇਕਰ ਕਿਸੇ ਨੂੰ ਵੀਡੀਓ ਵਧੀਆ ਲੱਗਦੀ ਤਾਂ ਅਗਲਾ ਵੱਧ ਤੋਂ ਵੱਧ ਸ਼ੇਅਰ ਕਰਦਾਗਾ। ਤੁਹਾਡੇ ਮੈਸੇਜ ਰਾਹੀਂ ਵੀ ਅਸੀਂ ਦੱਸ ਰਹੇ ਹਾਂ ਵੀ ਕਿੱਦਾਂ ਹੁਣ ਫਿਰ ਕਿਵੇਂ ਨਿਬੜੂਗਾ ਸਾਰੀ ਗੱਲ।
ਨਿਬੜੂਗਾ ਤਾਂ ਜੀ, ਜਿੰਨਾ ਖਰਚਾ ਆਇਆ ਕੁੜੀ ਵਾਲਿਆਂ ਦਾ ਓਨਾ ਖਰਚਾ ਸਾਰਾ ਕੁਝ ਦੇਣਾ ਪਊਗਾ, ਜੋ ਇਹਨਾਂ ਨੇ ਲਿਆ ਉਹਨਾਂ ਤੋਂ ਵਾਪਸ ਕਰਨਾ ਪਊਗਾ, ਖਰਚਾ ਦੇਣਾ ਪਊ। ਕੁੜੀ ਵਾਲੇ ਦੀ ਬੇਇੱਜ਼ਤੀ ਹੋ ਗਈ, ਉਹਨਾਂ ਨੇ ਦਾਗ ਲਾਤਾ ਕੁੜੀ ਨੂੰ, ਇਹਨੇ ਇੱਕ ਕਤੀੜ ਨਹੀਂ।
ਵੇਖੋ, ਜਿਹੜਾ ਵਿਚੋਲਾ ਉਹ ਕਤੀੜ ਕਹੀ ਜਾਂਦਾ ਮੁੰਡੇ ਨੂੰ, ਠੀਕ ਹੈ। ਵੇਖੋ, ਸ਼ਰੇਆਮ ਤੈਨੂੰ ਸ਼ਰਮ ਨਹੀਂ ਆਈ?
ਕਾਹਦਾ ਖਰਚਾ ਹੀ, ਹੁਣ ਇਹਨੂੰ ਛਾਪ ਪਾ ਦਈਏ, ਆਪਣੇ ਕੰਨੀ ਹੋ ਜਾਊਗਾ ਜੀ, ਸਾਡੀ ਸਾਈਡ ਹੋ ਜਾਊਗਾ। ਛਾਪ ਦਾ ਰੌਲਾ ਹੀ ਸਾਰਾ, ਛਾਪ ਨਹੀਂ ਮਿਲੀ ਤਾਂ ਹੀ ਰੌਲਾ ਪਾਈ ਦਾ। ਜਿਹੜਾ ਇਹਨਾਂ ਦਾ ਖਰਚਾ ਹੀ 5000 ਮਹੀਨਾ ਦੇ ਦੂੰਗਾ ਇਹਨਾਂ ਨੂੰ ਮੈਂ, ਕਿਸ਼ਤ ਬੰਨ੍ਹ ਲੈਣ ਮੇਰੇ ਨਾਲ। ਕਿਹੜਾ 15
ਇੱਥੇ ਸਾਡਾ 15 ਲੱਖ ਇਕੱਠਾ ਲੱਗਿਆ, ਤੂੰ ਮੇਰੇ ਤੋਂ ਚਪੇੜੇ ਨਾ ਖਾ ਲਈਂ ਚਪੇੜੇ, ਮੈਂ ਦੱਸੀ ਜਾਂਦਾ ਤੈਨੂੰ।
ਵੇਖੋ, ਮੁੰਡਾ ਜਿਹੜਾ ਕੁੜੀ ਦਾ ਭਰਾ ਕਹਿੰਦਾ ਸਾਡਾ 15 ਲੱਖ ਰੁਪਏ ਇਕੱਠਾ ਲੱਗਿਆ। ਮੁੰਡਾ ਜਿਹੜਾ ਜਿਹਦੇ ਨਾਲ ਵਿਆਹ ਹੋਣਾ ਸੀ ਉਹ ਕਹਿੰਦਾ 5000 ਰੁਪਏ ਮੇਰੇ ਨਾਲ ਮਹੀਨਾ ਬੰਨ੍ਹ ਲਓ, ਉਹ ਮੈਂ ਤੁਹਾਨੂੰ ਦੇ ਦੂੰਗਾ। ਅਹਿਸਾਨ ਕਰ ਰਿਹਾ, ਤੂੰ ਅਹਿਸਾਨ ਕਰਦਾ ਉਹਨਾਂ ਤੇ?
ਨਹੀਂ ਜੀ, ਅਸੀਂ ਕੋਈ ਮੰਗ ਨਹੀਂ ਕੀਤੀ ਸੀਗੀ ਪਹਿਲਾਂ। ਆ ਵਿਚੋਲੇ ਨੇ ਗੱਲਬਾਤ ਹੋ ਕੇ ਮੰਗ ਹੋਈ ਆ ਜੀ।
ਤੁਹਾਡੇ ਪਿਓ ਨੂੰ ਪੁੱਛੋ ਨਾ, ਮੰਗ ਕੀਤੀ ਸੀ ਕਿ ਨਹੀਂ ਕੀਤੀ ਸੀ। ਇਹ ਤਾਂ ਕਹਿੰਦਾ ਸੀ ਮੇਰਾ ਮੁੰਡਾ ਆਲਟੋ ਕਾਰ ਬਿਨਾਂ ਜਾਂਦਾ ਨਹੀਂ ਬਾਹਰ, ਅਸੀਂ ਬੁਲਟ ਲੈ ਕੇ ਜਾਣਾ ਦਾਜ ਦੇ ਵਿੱਚ।
ਮੇਰੇ ਕੋਲ ਫੋਰਚੂਨਰ ਆ ਯਾਰਾਂ ਬੇਲੀਆਂ ਦੀ, ਮੈਂ ਆਲਟੋ ਉਲਟੋ ਦੇ
ਕਹਿੰਦਾ ਮੇਰੇ ਕੋਲੇ ਯਾਰਾਂ ਬੇਲੀਆਂ ਦੀ ਫੋਰਚੂਨਰ ਹੈ।
ਤੇ ਕਹਿੰਦਾ ਮੈਂ ਅਲਟੋ ਦੀ ਗੱਲ ਨਹੀਂ ਕਰਦਾ, ਆਪਦਾ ਕੁਝ ਵੀ ਨਹੀਂ।
ਫੋਰਚੂਨਰ ਆਈ ਯਾਰ ਬੇਲੀ ਦੀ।
ਇਹਦਾ ਹੀ ਆ ਬਾਈ, ਕੋਈ ਗੱਲ ਨਹੀਂ, ਭਰਾ ਮੇਰਾ ਛੋਟਾ ਇਹਦਾ ਹੀ ਆ।
ਵੇਖੋ, ਪੰਪ ਛਕਾਉਂਦੇ ਆ, ਪੰਪ ਹੀ ਮਾਰਦੇ ਆ, ਪੰਪ ਬੰਦੇ ਨੂੰ ਲੈ ਕੇ ਬਹਿ ਜਾਂਦੇ ਆ। ਇੱਕ ਦੂਜੇ ਯਾਰਾਂ ਬੇਲੀਆਂ ਦੇ ਪੰਪਾਂ ਦੇ ਵਿੱਚ ਹੀ ਕੰਮ ਹੁੰਦਾਗਾ। ਵੇਖੋ, ਕੁੜੀ ਦੀ ਜ਼ਿੰਦਗੀ ਵੀ ਤਬਾਹ ਹੋ ਗਈ, ਉਧਰੋਂ ਮਾਂ ਪਿਓ ਦੀ ਜ਼ਿੰਦਗੀ ਵੀ ਅਫਸੋਸ ਦੇ ਵਿੱਚ, ਉਹ ਵੀ ਰਿਸ਼ਤੇਦਾਰਾਂ ਦੇ ਵਿੱਚ ਮੂੰਹ ਦਿਖਾਉਣ ਜੋਗੇ ਨਹੀਂ ਰਹਿ ਗਏ। ਜਿਹੜੇ ਆ ਕੁੜੀ ਵਾਲੇ ਆ, ਉਹ ਵੀ ਵਿਚਾਰੇ ਸਦਮੇ ਦੇ ਵਿੱਚ ਆ। ਵੇਖੋ, ਤੁਹਾਨੂੰ ਅਸੀਂ ਇੱਕ ਮੈਸੇਜ ਦਿੰਨੇ ਆ, ਮੈਸੇਜ ਰਾਹੀਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਅੱਜ ਕੱਲ ਦੇ ਨੌਜਵਾਨ ਆ, ਉਹ ਆਪਣੇ ਮਾਂ-ਪਿਓ ਬਾਰੇ ਨਹੀਂ ਸੋਚਦੇਗੇ, ਨਾ ਹੀ ਆਪਣੇ ਜਿਨ੍ਹਾਂ ਨਾਲ ਰਿਸ਼ਤਾ ਗੱਲਬਾਤ ਹੁੰਦੀ ਆ ਉਹਨਾਂ ਬਾਰੇ ਨਹੀਂ ਸੋਚਦੇ। ਸਾਡੇ ਚੈਨਲ ਨਾਲ ਤੁਸੀਂ ਬਣੇ ਰਹੋ। ਸਾਡਾ ਜੇਕਰ ਤੁਹਾਨੂੰ ਮੈਸੇਜ ਵਧੀਆ ਲੱਗਦਾਗਾ, ਤੁਸੀਂ ਇੱਕ ਦੂਜੇ ਭਰਾ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਅਸੀਂ ਮੈਸੇਜ ਦੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਅੱਜ ਕੱਲ ਦੁਨੀਆ ਦੇ ਹਾਲ ਇਦਾਂ ਦੇ ਹੋ ਚੁੱਕੇ ਆ। ਧੰਨਵਾਦ।